ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਇਹਨਾਂ ਸਖਤ ਕਾਨੂੰਨੀ ਪਾਬੰਦੀਆਂ ਦੀਆਂ ਧੱਜੀਆਂ ਉਡਾਉਂਦਿਆਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਗੈਰ ਕਾਨੂੰਨੀ ਲੱਕੀ ਡਰਾਅ ਦਾ ਗੋਰਖ ਧੰਦਾ ਚਿੱਟੇ ਦਿਨ ਸ਼ਰੇਆਮ ਅਤੇ ਧੜੱਲੇ ਦੇ ਨਾਲ ਕੁਝ ਲੋਕਾਂ ਦੇ ਵੱਲੋਂ ਵੱਖ-ਵੱਖ ਗਿਰੋਹ ਬਣਾ ਕੇ ਬੇਖੌਫ ਢੰਗ ਦੇ ਨਾਲ ਚਲਾਇਆ ਜਾ ਰਿਹਾ ਹੈ। ਜੂਨ ਦੇ ਮਹੀਨੇ ਸਕੂਲਾਂ ਅਤੇ ਹੋਰਨਾਂ ਅਦਾਰਿਆਂ ਆਦਿ ਦੀਆਂ ਸਰਕਾਰੀ ਛੁੱਟੀਆਂ ਦੌਰਾਨ ਵੀ ਸ਼੍ਰੀ ਮੁਕਤਸਰ ਸਾਹਿਬ ਦੇ ਮੋੜ ਰੋਡ ਤੇ ਤਕਰੀਬਨ ਦੋ ਸੌ ਤੋਂ ਵਧੇਰੇ ਸ਼ਹਿਰੀਆਂ ਦਾ ਇਕੱਠ ਕਰਕੇ ਸ਼ਰੇਆਮ ਇੱਕ ਸਮਾਗਮ ਦਾ ਆਯੋਜਨ ਕਰਦਿਆਂ ਲੱਕੀ ਡਰਾਅ ਕੱਢਿਆ ਗਿਆ ਸੀ, ਜਿਸ ਦੀ ਕਿ ਕੰਨੋ ਕੰਨ ਕਿਸੇ ਨੂੰ ਵੀ ਭਿਣਕ ਨਾ ਲੱਗੀ। ਤੋ ਸੀਐਮ ਦੇ ਸਖਤ ਆਦੇਸ਼ਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਧੱਜੀਆਂ ਉਡਾਉਣ ਵਾਲਿਆਂ ਤੇ ਪੁਲਿਸ ਦੀ ਦਸਤਕ ਹੋਈ ਹੈ। ਗੈਰ ਕਾਨੂੰਨੀ ਲੱਕੀ ਡਰਾਅ ਸਮਾਗਮ ਤੇ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਹਿਰਾਸਤ ਵਿੱਚ ਲਏ ਗਏ ਦਸਤਾਵੇਜ਼ ਅਤੇ ਸਖਤ ਕਾਰਵਾਈ ਕਰਨ ਦੇ ਵੀ ਨਿਰਦੇਸ਼ ਦਿੱਤੇ ਨੇ। ਸੋ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਜਿੱਥੇ ਕਿ ਸੀਐਮ ਦੇ ਵੱਲੋਂ ਸਖਤ ਆਦੇਸ਼ ਦਿੱਤੇ ਗਏ ਨੇ, ਕੋਈ ਵੀ ਗੈਰ ਕਾਨੂੰਨੀ ਢੰਗ ਦੇ ਨਾਲ ਲੱਕੀ ਡਰਾਅ ਨਹੀਂ ਕੱਢਿਆ ਜਾਵੇਗਾ। ਪਰ ਫਿਰ ਵੀ ਕੁਝ ਲੋਕਾਂ ਦੇ ਵੱਲੋਂ ਇੱਕ ਸ਼ਰੇਆਮ ਸਮਾਗਮ ਕੀਤਾ ਗਿਆ ਤੇ ਉਸ ਦੇ ਵਿੱਚ ਲੱਕੀ ਡਰਾਅ ਕੱਢਿਆ ਜਾ ਰਿਹਾ ਸੀ, ਪਰ ਜਿੱਥੇ ਕਿ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ, ਪੁਲਿਸ ਨੇ ਆਪਣੀ ਦਸਤਕ ਦਿੱਤੀ ਹੈ। ਸੋ ਸ਼ਾਹ ਸਾਡੇ ਜੁੜ ਚੁੱਕੇ ਨੇ ਜਾਣਕਾਰੀ ਦੇ ਲਈ। ਸੋ ਸ਼ਾਹ ਜੀ, ਕੀ ਕੁਝ ਹੋਰ ਜਾਣਕਾਰੀ ਹੈ ਜਿਹੜੀ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇਸ ਤਰ੍ਹਾਂ ਗੋਰਖ ਧੰਦਾ ਕੀਤਾ ਜਾ ਰਿਹਾ ਲਗਾਤਾਰ, ਜਿੱਥੇ ਕਿ ਫਿਲਹਾਲ ਕਿਹਾ ਜਾ ਰਿਹਾ ਹੈ ਕਿ ਸਖਤ ਕਾਰਵਾਈ ਵੀ ਕਰਨ ਦੇ ਨਿਰਦੇਸ਼ ਵੀ ਹੁਣ ਦਿੱਤੇ ਨੇ, ਪਰ ਜਿੱਥੇ ਕਿ ਸੀਐਮ ਦੇ ਸਖਤ ਆਦੇਸ਼ ਨੇ, ਫਿਰ ਵੀ ਇਸ ਤਰ੍ਹਾਂ ਦੇ ਜਿਹੜੇ ਕਿ ਉਹਨਾਂ ਦੇ ਆਦੇਸ਼ਾਂ ਨੂੰ ਜਿਹੜਾ ਕਿ ਅਣਗੌਲਿਆ ਕਰਕੇ ਇਸ ਤਰ੍ਹਾਂ ਦੇ ਸਮਾਗਮ ਕੀਤੇ ਜਾ ਰਹੇ ਨੇ ਸ਼ਰੇਆਮ, ਕੀ ਕੁਝ ਹੋਰ ਜਾਣਕਾਰੀ
ਹੈ?
ਪਰਮ ਦੱਸ ਦਈਏ ਕਿ ਜਦੋਂ ਦੀ ਪੰਜਾਬ ਵਿੱਚ ਭਗਵੰਤ ਮਾਨ ਸਰਕਾਰ ਬਣੀ ਹੈ, ਇਹਨਾਂ ਨੇ ਬੀਤੀਆਂ ਸਰਕਾਰਾਂ ਦੇ ਨਾਲੋਂ ਆਪਦੀ ਕਾਰਜਸ਼ੈਲੀ ਵਿੱਚ ਇੱਕ ਵਿਲੱਖਣਤਾ ਜਿਹੜੀ ਦਿਖਾਉਂਦੇ ਹੋਏ ਬੜੇ ਵੱਡੇ ਵੱਡੇ ਵਿਆਪਕ ਫੈਸਲੇ ਲਏ, ਜਿਨ੍ਹਾਂ ਫੈਸਲਿਆਂ ਦਾ ਕਰਕੇ ਲੋਕਾਂ ਦੀ ਆਰਥਿਕ ਲੁੱਟ ਖਸੁੱਟ ਹੈ ਜਿਹੜੀ ਹੋਣੀ ਬੰਦ ਹੋ ਚੁੱਕੀ ਹੈ। ਪਰ ਇਸ ਦੇ ਬਾਵਜੂਦ ਵੀ ਜਿਹੜਾ ਲੱਕੀ ਡਰਾਅ ਦਾ ਧੰਦਾ ਹੈ, ਇਸ ਤੋਂ ਪਹਿਲਾਂ ਵੀ ਅਸੀਂ ਇੰਡੀਆ ਨਿਊਜ਼ ਪੰਜਾਬ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਕੋਟਲੀ ਸੰਗਰ ਦੇ ਵਿੱਚ ਵੀ ਇਹ ਸਾਰਾ ਮਾਮਲਾ ਅਬਲੂ ਕੋਟਲੀ ਦੇ ਵਿੱਚ ਵੀ ਨਸ਼ਰ ਕੀਤਾ ਸੀ। ਉਸੇ ਤਰ੍ਹਾਂ ਹੀ ਜਿਵੇਂ ਅਸੀਂ ਸੋਮਵਾਰ ਮੰਗਲਵਾਰ ਤੋਂ ਦੋ ਦਿਨਾਂ ਤੋਂ ਇਹ ਮਾਮਲਾ ਆਪਣੇ ਚੈਨਲ ਤੇ ਦਿਖਾ ਰਹੇ ਸੀ, ਤਾਂ ਇਸ ਮਾਮਲੇ 'ਚ ਜ਼ਿਲ੍ਹਾ ਪ੍ਰਸ਼ਾਸਨ ਨੇ ਹਰਕਤ ਵਿੱਚ ਆਉਂਦਿਆਂ ਜਿੱਥੇ ਪਹਿਲਾਂ ਇੱਕ ਪ੍ਰੈਸ ਨੋਟ ਜਾਰੀ ਕਰਕੇ ਖਾਨਾ ਪੂਰਤੀ ਹੋ ਜਾਂਦੀ ਸੀ, ਉੱਥੇ ਹੀ ਐਡੀਸ਼ਨਲ ਡਿਪਟੀ ਕਮਿਸ਼ਨਰ ਗੁਰਪ੍ਰੀਤ ਸਿੰਘ ਨੇ ਬਕਾਇਦਾ ਤੌਰ ਤੇ ਸਟੇਟਮੈਂਟ ਜਾਰੀ ਕੀਤੀ ਹੈ, ਜਿਸ ਦਾ ਸਿੱਧਾ ਸੰਦੇਸ਼ ਜ਼ਿਲ੍ਹਾ ਵਾਸੀਆਂ ਨੂੰ ਇਹ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਲੋਕ ਆਪਦੀ ਮਿਹਨਤ ਦੀ ਕਮਾਈ ਨੂੰ ਇਹਨਾਂ ਡਰਾ ਰੂਪੀ ਚਿੱਟ ਫੰਡ ਤੇ ਗੈਰ ਕਾਨੂੰਨੀ ਲਾਟਰੀਆਂ 'ਚ ਇਨਵੈਸਟ ਕਰਕੇ ਜਿੱਥੇ ਆਪਦਾ ਆਰਥਿਕ ਸ਼ੋਸ਼ਣ ਤਾਂ ਕਰਵਾਉਂਦੇ ਹੀ ਹੈ, ਉੱਥੇ ਇੱਕ ਵੱਡੀ ਗੈਰ ਕਾਨੂੰਨੀ ਗਤੀਵਿਧੀ ਦਾ ਪਾਰਟ ਬਣ ਜਾਂਦੇ ਆ। ਤੇ ਦੱਸ ਦਈਏ ਕਿ ਡਰਾਵਾਂ ਦਾ ਕਾਰੋਬਾਰ ਹੈ ਜਿਹੜਾ ਕਰੋੜਾਂ ਰੁਪਏ ਦਾ ਬਜਟ ਹੁੰਦਾ ਹੈ, ਜਿਹਦੇ ਵਿੱਚ ਲੋਕਾਂ ਦੇ ਪੈਸੇ ਇਕੱਠੇ ਕਰਕੇ ਜੇਕਰ ਲੋਕਾਂ ਨੂੰ ਹੀ ਉਧਾਰੇ ਜਾਂ ਵਿਆਜੂ ਦੀ ਲੋੜ ਪੈਂਦੀ ਹੈ ਤਾਂ ਲੋਕਾਂ ਨੂੰ ਵੀ ਡੇਢ ਤੋਂ ਦੋ ਰੁਪਈਆ ਪ੍ਰਤੀ ਸੈਂਕੜਾ ਪ੍ਰਤੀ ਮਹੀਨਾ ਦੇ ਉੱਚ ਕੋਟੀ ਦੀ ਵਿਆਜ ਦਰ ਤੇ ਲੋਕਾਂ ਦਾ ਪੈਸਾ ਲੋਕਾਂ ਨੂੰ ਹੀ ਕਰਜ਼ੇ ਵਜੋਂ ਦਿੱਤਾ ਜਾਂਦਾ ਹੈ। ਵੱਡੀ ਲੁੱਟ ਦਾ ਮਸਲਾ ਸੀ। ਪ੍ਰਸ਼ਾਸਨ ਨੇ ਸਮਾਂ ਰਹਿੰਦਿਆਂ, ਜਦੋਂ ਤੋਂ ਅਸੀਂ ਇੰਡੀਆ ਨਿਊਜ਼ ਪੰਜਾਬ ਤੇ ਇਹ ਮੁੱਦਾ ਦਿਖਾਇਆ, ਪ੍ਰਸ਼ਾਸਨ ਨੇ ਵੀ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਹੈ ਤੇ ਹੁਣ ਐਡਮਿਨਿਸਟ੍ਰੇਸ਼ਨ ਵੱਲੋਂ ਸਰਕਾਰ ਵੱਲੋਂ ਤੇ ਵੱਖ-ਵੱਖ ਮੀਡੀਆ ਏਜੰਸੀਆਂ ਵੱਲੋਂ ਇਸ ਚੀਜ਼ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਲੋਕ ਆਪਦੀ ਮਿਹਨਤ ਦੀ ਕਮਾਈ ਹੈ ਜਿਹੜੀ ਉਹਨੂੰ ਹਿਡਨ ਰੂਪ ਵਿੱਚ। ਡਰਾ ਦਾ ਮੁੱਖ ਮਕਸਦ ਇਹ ਹੁੰਦਾ ਕਿ ਕਿਸੇ ਵੀ ਤਰ੍ਹਾਂ ਦਾ sale tax, income tax, G S T, ਹਰ ਤਰ੍ਹਾਂ ਦੇ ਟੈਕਸ ਤੋਂ ਚੋਰੀ ਜਿਹੜਾ ਇਹ ਪੈਸਾ ਦੋ ਨੰਬਰ ਦੀ ਕਮਾਈ ਇਨਵੈਸਟ ਹੁੰਦੀ ਹੈ, ਤਾਂ ਲੋਕਾਂ ਨੂੰ ਵੀ ਹੁੰਦਾ ਹੈ ਕਿ ਸਾਡਾ ਪੈਸਾ ਸਰਕਾਰ ਦੀ ਨਿਗਾਹ ਵਿੱਚ ਵੀ ਨਹੀਂ ਆਊਗਾ ਤੇ ਵੱਧ ਵੀ ਜਾਊਗਾ। ਇਹਨਾਂ ਚੀਜ਼ਾਂ ਨੂੰ ਸਰਕਾਰ ਨੇ ਹੁਣ ਪ੍ਰੋਪਰਲੀ ਹਾਈਲਾਈਟ ਕੀਤਾ ਹੈ। ਮੁੱਖ ਮੋਟਿਵ ਇਹੀ ਰੱਖਿਆ ਗਿਆ ਹੈ ਕਿ ਸਰਕਾਰੀ ਖਜ਼ਾਨੇ ਦੀ ਲੁੱਟ ਨਾ ਹੋਵੇ ਤੇ ਲੋਕਾਂ ਦਾ ਪੈਸਾ ਜਿਹੜਾ ਬੈਂਕਾਂ ਵਿੱਚ, ਡਾਕਖਾਨਿਆਂ ਜਾਂ ਹੋਰ ਜਿਹੜੀਆਂ ਸਰਕਾਰੀ ਏਜੰਸੀਆਂ ਨੇ ਜਿਨ੍ਹਾਂ ਦੇ ਵਿੱਚ ਕੋਈ ਹੇਰਫੇਰ ਹੁੰਦਾ ਹੈ, ਸਰਕਾਰ ਜ਼ਿੰਮੇਵਾਰ ਬਣਦੀ ਹੈ ਲੋਕਾਂ ਦੇ ਨੁਕਸਾਨ ਪੂਰੇ ਕਰਨ ਵਾਸਤੇ। ਲੋਕ ਆਪਣਾ ਪੈਸਾ ਉੱਥੇ ਹੀ ਰੱਖਣ ਤੇ ਮਿਹਨਤ ਦੀ ਕਮਾਈ ਨੂੰ ਇਸ ਤਰ੍ਹਾਂ ਉਜਾੜਨ ਤੋਂ ਲੋਕ ਮੁਕੰਮਲ ਗੁਰੇਜ਼ ਕਰਨ।
ਜੀ ਬਿਲਕੁਲ, ਤੇ ਇਸ ਮਾਮਲੇ ਦੇ ਵਿੱਚ ਕੋਈ ਗ੍ਰਿਫਤਾਰੀ ਵੀ ਹੋਈ ਹੈ, ਕਿਸੇ ਨੂੰ ਹਿਰਾਸਤ ਵਿੱਚ ਲਿਆ ਗਿਆ ਹੈ?
ਜਦੋਂ ਇਹ ਮਾਮਲਾ ਹੋਇਆ ਜੀ, ਐਤਵਾਰ ਦੀ ਘਟਨਾ ਹੈ, ਪੁਲਿਸ ਨੇ ਰੇਡ ਕੀਤੀ ਸੀ, ਪਰ ਉਸ ਵੇਲੇ ਤੱਕ ਜਿਹੜੇ ਸੰਚਾਲਕ ਸੀ ਜਾਂ ਲੋਕ ਉਸ ਥਾਂ ਤੇ ਬੈਠੇ ਸੀ ਉਹਨਾਂ ਨੂੰ ਸੰਵਿਧਾਨਿਕ ਨਿਯਮਾਂ ਬਾਰੇ ਬਿਲਕੁਲ ਜਾਣਕਾਰੀ ਨਹੀਂ ਸੀ, ਕਿਉਂਕਿ ਇਹ ਸਮਾਜ ਦਾ ਉੱਚ ਕੋਟੀ ਸਿੱਖਿਅਤ ਵਰਗ ਸੀ।
ਜੀ
ਇਹਨਾਂ ਲੋਕਾਂ ਨੂੰ ਫਿਲਹਾਲ ਪ੍ਰਤੀਤ ਹੋ ਰਿਹਾ ਕਿ ਪੁਲਿਸ ਨੇ ਚੇਤਾਵਨੀ ਦੇ ਕੇ ਛੱਡ ਦਿੱਤਾ ਹੈ, ਕਿਉਂਕਿ ਉਸ ਸਮੇਂ ਤੱਕ ਐਡਮਿਨਿਸਟ੍ਰੇਸ਼ਨ ਵੀ ਸਮਾਜ ਵਿੱਚ ਇਹ ਸੁਨੇਹਾ ਨਹੀਂ ਪਹੁੰਚਾ ਸਕੀ ਸੀ ਕਿ ਲੱਕੀ ਡਰਾ ਹੈ ਜਿਹੜਾ ਗੈਰ ਕਾਨੂੰਨੀ ਹੈ।
ਜੀ
ਜੋ ਲੋਕ ਸੰਵਿਧਾਨ ਨਾਲ ਜੁੜੇ ਹੈ, ਮੀਡੀਆ ਨਾਲ ਜੁੜੇ, ਪੁਲਿਸ ਤੇ ਹੋਰ ਏਜੰਸੀਆਂ ਨਾਲ ਜੁੜੇ ਹੈ, ਬੇਸ਼ੱਕ ਉਹਨਾਂ ਲੋਕਾਂ ਨੂੰ ਪਤਾ ਸੀ ਕਿ ਇਹ ਕੰਮ ਗੈਰ ਕਾਨੂੰਨੀ ਹੈ, ਪਰ ਆਮ ਲੋਕਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ। ਤੇ ਐਡਮਿਨਿਸਟ੍ਰੇਸ਼ਨ ਹੁਣ ਇਸ ਚੀਜ਼ ਦਾ ਪ੍ਰਚਾਰ ਕਰ ਰਿਹਾ ਹੈ ਤੇ ਕੋਸ਼ਿਸ਼ ਕਰ ਰਿਹਾ ਹੈ ਕਿ ਲੋਕਾਂ ਦੀ ਮਿਹਨਤ ਦੀ ਕਮਾਈ ਮਹਿਫੂਜ਼ ਰਹਿ ਸਕੇ।
ਜੀ ਬਿਲਕੁਲ ਜੀ, ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਚੱਲ ਰਹੇ ਗੈਰ ਕਾਨੂੰਨੀ ਚਿੱਟ ਫੰਡ ਧੰਦੇ, ਲੱਕੀ ਡਰਾਅ ਅਤੇ ਗੈਰ ਕਾਨੂੰਨੀ ਲਾਟਰੀਆਂ ਦੇ ਮਾਮਲੇ ਨੂੰ ਇੰਡੀਆ ਨਿਊਜ਼ ਪੰਜਾਬ ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਨਸ਼ਰ ਕੀਤੇ ਜਾਣ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਸ਼੍ਰੀ ਮੁਕਤਸਰ ਸਾਹਿਬ ਨੇ ਹਰਕਤ ਦੇ ਵਿੱਚ ਆਉਂਦਿਆਂ ਇਸ ਮਾਮਲੇ 'ਚ ਵੱਡੀ ਕਾਰਵਾਈ ਕੀਤੀ ਹੈ। ਜ਼ਿਲ੍ਹੇ ਦੇ ਐਡੀਸ਼ਨਲ ਡਿਪਟੀ ਕਮਿਸ਼ਨਰ ਗੁਰਪ੍ਰੀਤ ਸਿੰਘ ਥਿੰਦ ਨੇ ਅੱਜ ਮੀਡੀਆ ਨੂੰ ਇੱਕ ਵਿਸ਼ੇਸ਼ ਬਿਆਨ ਜਾਰੀ ਕਰਦਿਆਂ ਜ਼ਿਲ੍ਹਾ ਵਾਸੀਆਂ ਨੂੰ ਸਪਸ਼ਟ ਆਖ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦਾ ਲੱਕੀ ਡਰਾਅ ਅਤੇ ਲਾਟਰੀਆਂ ਕਾਨੂੰਨੀ ਮਾਨਤਾ ਦੇ ਦਾਇਰੇ ਵਿੱਚ ਨਹੀਂ ਆਉਂਦੀਆਂ।
ਕਿਸੇ ਵੀ ਲਾਟਰੀ ਜਿਹੜੀਆਂ ਹੈਗੀਆਂ ਨੇ, ਸਿਰਫ ਸਰਕਾਰੀ ਲਾਟਰੀ ਮਾਨਤਾ ਪ੍ਰਾਪਤ ਲਾਇਸੈਂਸ ਹੋਲਡਰ ਹੀ ਲਾਟਰੀ ਸਿਸਟਮ ਜਿਹੜਾ ਆਪਰੇਟ ਕਰ ਸਕਦਾ ਹੈ। ਬਾਕੀ ਜਿੰਨੇ ਵੀ ਜਿੰਨਾ ਕੋਲ ਕਿਸੇ ਵੀ ਕਿਸਮ ਦੀ ਕੋਈ ਮਾਨਤਾ ਨਹੀਂ, they are illegal chit fund raisers, ਜਿਹੜਾ ਕਿ ਟੋਟਲੀ ਸਰਕਾਰ ਵੱਲੋਂ ਬੈਨ ਕੀਤਾ ਹੋਇਆ ਹੈ ਟੋਟਲੀ। ਜੇ ਕੋਈ ਵੀ ਬੰਦਾ ਕਿਸੇ ਕਿਸਮ ਦੀ ਐਦਾਂ illegal chit fund schemes operate ਕਰਦਾ ਹੈ ਤਾਂ ਉਹ ਗੈਰ ਕਾਨੂੰਨੀ ਹੈ, ਉਹਨੂੰ ਕਿਸੇ ਵੀ ਹਾਲਾਤ ਦੇ ਵਿੱਚ ਚਲਾਇਆ ਨਹੀਂ ਜਾ ਸਕਦਾ, ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਬਣਦੀ ਹੈ। ਤੇ ਮੈਂ ਮੁਕਤਸਰ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਅਜਿਹੇ ਚਿਟ ਫੰਡ ਰੇਜ਼ਰ ਕੰਪਨੀਆਂ ਜਿਹੜੇ ਕਿ ਬਿਨਾਂ ਕਿਸੇ ਲਾਇਸੈਂਸ ਦੇ, ਬਿਨਾਂ ਕਿਸੇ ਅਧਿਕਾਰ ਦੇ ਲਾਟਰੀ ਦਾ ਕੰਮ ਕਰ ਰਹੇ ਨੇ, ਲੋਕਾਂ ਤੋਂ ਮੰਥਲੀ ਪੈਸੇ ਉਗਰਾ ਰਹੇ ਨੇ ਜਾਂ ਉਹਨਾਂ ਨੂੰ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ ਆ ਰਹੇ ਨੇ, ਇਹਨਾਂ ਲੋਕਾਂ ਤੋਂ ਪਰਹੇਜ਼ ਕਰਨ, ਇਹਨਾਂ ਲੋਕਾਂ ਤੋਂ ਸੁਚੇਤ ਰਹਿਣ ਤੇ ਕਿਸੇ ਵੀ ਕਿਸਮ ਦੀ ਇਨਵੋਲਵਮੈਂਟ ਇਹਨਾਂ ਕੰਮਾਂ ਦੇ ਵਿੱਚ ਆਪਣੀ ਨਾ ਕਰਨ। ਆਪਣੀ ਜਿਹੜੀ ਹੈਗੀ ਹੈ ਹਾਰਡ ਅਰਨਡ ਮਨੀ, ਮਿਹਨਤ ਦੀ ਕਮਾਈ ਨੂੰ ਇਸ ਵਾਲੇ ਝਾਂਸੇ ਦੇ ਵਿੱਚ ਲੈ ਕੇ ਖਰਾਬ ਨਾ ਕਰਨ। ਤੇ ਇੰਨੀ ਅਪੀਲ ਕਰਦਾ ਹੋਇਆ ਮੈਂ ਆਪ ਦੁਬਾਰਾ ਦੁਹਰਾਉਣਾ ਕਿ ਜਿਹੜਾ ਗੈਰ ਕਾਨੂੰਨੀ ਤੌਰ ਤੇ ਚੱਲ ਰਿਹਾ ਲਾਟਰੀ ਸਿਸਟਮ ਹੈ, ਇਹ ਬਿਲਕੁਲ ਬੰਦ ਹੋਣਾ ਚਾਹੀਦਾ। ਲਾਟਰੀ।